ਇਹ ਡਰਦਾ ਵਾ ਪੈਸੇ ਨੇ।
ਡਰ ਤਾਂ ਨਹੀਂ ਲੱਗਦਾ ਫਿਰ ਆਪਾਂ ਨੂੰ।
ਫਿਰ ਹੁਣ ਐ ਅਸੀਂ ਕਿੱਥੇ ਬੱਬੂ ਇੱਕ ਹੀ ਗੱਲ ਮੇੜ ਯਾਰ।
ਇੱਕੋ ਗੱਲ ਹੀ ਦੱਸ ਦਿਆ ਮਾਲ ਵਾਲੀ ਹੈ।
ਅਸੀਂ ਮੈਂ ਬੱਕਰੇ ਲੈਣੇ 8, ਮੈਨੂੰ ਥੋੜੀ ਖਿੱਚ ਜਾਂਦੇ ਆ। ਇਹ ਬਾਈ ਨੇ 8 ਬੱਕਰੇ ਬਾਕੀ ਗੱਡੀ 'ਚ ਪਵਾਉਣੀਆਂ ਨੇ।
42,000 ਦੀ ਲਾਉਂਗਾ ਮਤਲਬ ਭਾਵੇਂ ਜਦ ਮਰਜ਼ੀ ਕੋਈ।
26,000 ਦੂਗੀ ਜੇ ਜਿਹੜੀ ਦਾ ਫੜ ਲਾ।
ਵਾਲੇ ਪੈਸੇ ਤੋਂ ਭਲਾ ਜੀ।
ਕਿੰਨੇ ਲੱਗਦੇ ਨੇ? ਜਾਂ ਕਰਾਂ ਛੱਟਾਂ ਦੁਬਾਰੇ ਫੇਰ ਪੈ ਗਈ।
ਲੈ ਵੀ ਚਾਚਾ ਸਦੀਕ ਅੱਜ ਮੀਂਹ ਚ ਸੌਦੇ ਕਰੂਗਾ।
ਪੈਸੇ ਨਹੀਂ ਮਿਲਦੇ ਹੈਗੇ ਦੁਬਾਰੇ। ਮੇਰੇ ਬਾਗ ਬਾਗ ਤੋਂ ਫੇਰ ਪੈ ਗਿਆ। ਇੱਥੋਂ ਹੱਡੀ ਫੇਰ ਟੁੱਟ ਗਈ। ਹਾਂ, ਨਾ ਮੇਰੇ ਘਰ ਵਾਲੀ ਦੀ।
ਫੇਰ ਟੁੱਟ ਗਈ?
ਹਾਂ, ਡਿੱਗ ਪਈ ਕੱਲ ਪਰਸੋਂ।
ਕੀ ਗੱਲ ਹੋ ਗਈ? ਓ ਯਾਰ ਚਾਚਾ, ਕਵਾਸਤੀ ਹੈ ਤੇਰੇ ਤੇ ਵੀ ਕੋਈ ਹੈ ਨਾ, ਰੱਬ ਨੂੰ ਹੀ ਆ।
ਦਾਨ ਭਾਈ।
ਪਾਲਿਆ ਤੇ ਉਹ ਵੇਚਤਾ, ਦੁਬਾਰਾ ਹੋਰ ਲੈ ਕੇ ਦਿੱਤਾ ਇਹਨੇ।
ਕੀ?
ਬੱਕਰਾ।
ਹਾਂ।
ਜਿਹੜਾ ਪਾਲਿਆ ਤੂੰ ਵੇਚਤਾ ਸੀਗਾ।
ਹਜੋ ਮੇਰਾ ਰੰਗ ਕਰ ਲਿਆ ਤਾਂ।
ਚੁੱਪਾ, ਗੱਲ ਸੁਣ ਲੈ ਮੇਰੀ। ਜਿਹੜਾ ਪਾਲਿਆ ਸੀ ਉਹਦੇ ਨਾਲ ਦਾ ਤੂੰ ਵੇਚਤਾ, ਦੁਬਾਰਾ ਮੁੱਲ ਲੈ ਕੇ ਲਾਇਆ।
ਬਈ ਹਾਂ ਓਏ, 40 ਇੰਚ ਬੱਕਰੀ ਹੈਗੀ ਕੋਈ ਓਏ? ਲਾ ਲਾਂਗਾ ਫੋਨ ਜਾਂ ਕਰਨ ਨੂੰ।
ਹਾਂ, ਮੈਂ ਫਿਰ ਹਾਂ ਬਾਈ।
ਤਾਂ ਭੈਣਾ ਬੰਨੀ ਲਾ ਨਹੀਂ ਹੈਗਾ ਨੂੰ।
ਬੱਦੀ ਬੜਾ ਬੱਦੀ ਗਏ।
ਬੰਦੀ ਬੰਦ।
ਉਹ ਲਾ ਲਾ ਫੋਨ ਜਾਂ ਕਰਨ ਨੂੰ।
ਬਾਈ, ਫੇਰ ਗੱਲ ਕਰਦੇ
ਉਹ ਹੇਰਾ ਠੀਕ ਹੈ।
ਹਾਂ, ਬੱਕਰੀ ਦੇ ਕਿੱਡੀ ਖੜੀ।
ਇਹੀ ਦੋ ਨੇ। ਉਹ ਬਈ ਉਹਨੂੰ ਲਾਤਾ ਯਾਰ, ਪੈਸੇ ਬਹੁਤ ਲਾਤੇ ਯਾਰ।
ਓਏ ਆ ਵੇਖ।
ਦੋ ਨੇ ਅੱਠ ਬੱਕਰੇ ਹੋਣੇ ਇਹਨਾਂ ਨੂੰ।
ਵਾਹ।
ਫਿਰ ਹੈਗੀ ਉਹ।
ਆਪਣੇ ਕੋਲ ਸੂਈ ਵਧੀਆ ਤੇ ਦੇਖ ਲਈ ਆਹ ਦਵਾ ਇੱਕ ਵੱਡੀ ਹੈ।
ਐ ਕਰ ਐ ਕਰ ਮਾਰੀ ਬਾਤ।
ਪਰ ਬੱਕਰੀ ਬਾਹਰ ਕੱਢ ਯਾਰ। ਕੀ ਹਾਲ ਹੈ ਯਾਰ?
ਅੱਛਾ।
ਕੁਛ ਨਹੀਂ ਹੁੰਦਾ।
ਮਿੰਟਾਂ ਚ ਕਰਾਤਾ।
ਤੇਰੇ ਪਿੰਡ ਨਹੀਂ ਹੈਗਾ ਇਹ। ਐ ਕੱਢ ਬਾਹਰ, ਬਾਹਰ ਕੱਢ। ਬੱਚੇ ਹੈਗੇ ਨੇ ਮਗਰ?
ਹਾਂ। ਬੱਚੇ ਕਾ ਫਟਾ ਕੋ
ਦੰਦ ਪੱਟੀ ਮਾੜੀ ਬੱਕਰੀ ਦੇ।
ਇਹ ਥੋੜਾ ਗੋਪੀ ਬੜਾ ਬੱਕਰਾ।
ਨਾ ਨਾ ਨਾ, ਕੋਈ ਖੜਬੀ ਨਹੀਂ ਆਪਣੇ।
ਇਹਨੂੰ ਕਹਿੰਦੇ।
ਦੋ ਬੱਕਰੇ
ਨਾ ਨਾ।
ਉਹ ਬਾਹਰ ਕੱਢ ਤੰਬੂ ਦਿਓ।
ਚਾਰ ਸੀ, ਦੋ ਮਰ ਗਏ।
ਹਾਂ, ਦੋ ਮਰ ਗਿਆ ਕਿਹੜਾ ਪੜਦੇ ਜੀ ਯਾਰ, ਉੱਥੇ ਮਰਿਆ ਇਹ ਹਲੇ ਗਵਾਂਢੀ ਦਾ ਸਿੱਖਣਾ।
ਆ ਤੰਬੂ ਦੇ ਬਾਹਰ ਕੱਢ ਯਾਰ, ਕਿਉਂ ਹੀ ਜਾਂਦਾ ਹੈ?
ਰੁਕ ਜਾ, ਰੁਕ ਜਾ ਇੱਕ ਮਿੰਟ।
ਛੱਡਾਂ ਵੇਖ ਲੈਂਦੇ।
ਹਾਂ, ਵੇਖ ਲੈ ਦੇਖ ਲੈ, ਧਾਰਾ ਮਾਰ ਕੇ ਵੇਖ ਲੈ।
ਕੰਟਰੋਲ ਬੱਚੇ ਫੜਨਾ।
ਹੂੰ।
ਹਾਂ ਹਾਂ ਹਾਂ, ਬਾਈ ਕਰ ਧਾਰਾ ਮਾਰ।
ਠੀਕ ਹੈ, ਬਾਰੇ ਝੋਲੇ।
ਨਾ ਪਾਰੇ ਫਿਰ।
ਆ ਮਗਰ ਬੱਚੇ ਕੀ ਹੈ ਦੀ?
ਬੱਕਰੇ ਆ ਬਾਈ ਦੋਨੇ, ਪੱਠਾ ਦੋਨੇ ਹੀ ਮਰ ਗਈਆਂ ਬਣਾ ਇੱਕ ਤਾਂ ਪੜਦੇ।
ਚਾਰ ਦੀ।
ਚਾਰ ਚਾਰ।
ਚਾਰ ਸੀ।
ਚਲੋ ਜਦੋਂ ਮਰੀ ਉਹਦਾ ਹੁਣ।
ਬਾਬਾ ਪ੍ਰਿਆ।
ਇਹ ਚੱਕਰ ਪਤਾ ਹੋਰ ਬਣ ਗਿਆ ਬਾਈ।
ਉਹੀ ਤੈਨੂੰ ਆਣੇ ਮੈਂ ਜਾਇਜ਼ ਮੁੱਲ ਕਰ ਜੇ ਵਿੱਚ ਵੀ ਜਾਈ।
ਕੋਈ ਗੱਲ ਨਹੀਂ, ਫੜ ਜਾ, ਉਹਦਾ ਆਪਾਂ ਦੇਖਣਾ ਹੈ।
ਮੈਂ ਬਾਈ ਬਾਈ ਕੋਈ ਨਾ, 70,000 ਮੁੱਲ ਕਰਦਾ ਜੀ
ਲੈ ਫੜ ਬਈ।
ਤੇਰੀ 40 ਕੋਈ ਤੇਰੀ।
ਆਇਆ ਆ, ਲੈ ਫੜ ਬਈ, ਲੈ।
ਆ
ਕਰ
ਆ ਮਾੜਾ ਪਰੇ ਹੋ ਜਾ, ਖੜ ਜਾਓ, ਇੱਧਰ ਹੋ ਜਾਓ।
ਨਾ ਨਾ।
ਆ ਚਾਚਾ ਛੋਟੀ ਦੇ।
ਲੈ ਫੜ, 25,000 ਦੀ ਬੱਕਰੀ ਪਾ ਯਾਰ।
ਤੇ ਇਹ ਡਰਦਾ ਵਾ ਪੈਸੇ ਨੇ।
ਨਹੀਂ, ਡਰ ਤਾਂ ਨਹੀਂ ਲੱਗਦਾ ਫਿਰ ਆਪਾਂ ਨੂੰ ਪੁੱਛਦੇ ਨਹੀਂ
ਫਿਰ ਹੁਣ ਐ ਅਸੀਂ ਕਿੱਥੇ ਪੁੱਗੂ, ਇੱਕ ਹੀ ਗੱਲ ਨਿਬੇੜ ਯਾਰ।
ਇੱਕੋ ਗੱਲ ਹੀ ਦੱਸ ਰਿਹਾ ਮਾਲ ਵਾਲੀ ਹੈ।
ਅਸੀਂ ਮੈਂ ਬੱਕਰੇ ਲੈਣੇ 8, ਮੈਨੂੰ ਥੋੜੀ ਖਿੱਚ ਜਾਂਦੇ ਆ। ਇਹ ਬਾਈ ਨੇ 8 ਬੱਕਰੇ ਬਾਕੀ ਗੱਡੀ 'ਚ ਪਵਾਉਣੀਆਂ ਨੇ।
42,000 ਦੀ ਲਾਉਂਗਾ, ਮਤਲਬ ਭਾਵੇਂ ਜਦ ਮਰਜ਼ੀ ਕੋਈ
26,000 ਦੂਗੀ ਜਿਹੜੀ ਦਾ ਫੜਦਾ।
ਵਾਲੇ ਪੈਸੇ ਤੋਂ ਭਲਾ ਜੀ।
ਕਿੰਨੇ ਲੱਗਦੇ ਨੇ?
35,000 ਰੁਪਏ ਦਾ ਮੱਖਣ ਲਾਈ ਦਾ ਫੋਨ ਪਾ ਕਰਕੇ
ਉਹ ਯਾਰ ਮੱਖਣ ਅਸੀਂ ਤਾਂ ਨਗਦ ਦੇਣੇ ਬਾਈ।
35 ਲਾਈ ਜਾਂਦਾ,
ਹਾਂ।
ਮੈਂ ਜਾਣਦਾ ਮੱਖਣ ਨੂੰ, ਮੈਂ
ਬੁਲਾਉਂਦਾ 35। ਖੜ ਜਾ ਬਈ ਇੱਕ ਮਿੰਟ ਖੜ ਜਾ, ਕੋਈ ਗੱਲ ਨਹੀਂ, ਕੋਈ ਉਹ ਕੋਈ ਨਹੀਂ, ਖੜ ਜੋ ਆ ਫੜ।
ਨਹੀਂ, 35 ਦੀ ਆਪਾਂ ਦੇਣੀ ਹੁੰਦੀ ਉਹਨੂੰ ਦੇਣੀ।
ਉਹ ਖੜਤਾ ਯਾਰ ਭੈਣ ਦਾ ਯਾਰ, ਮੈਂ ਕਹਾਂ ਬਣਾਉਂਗਾ ਕਰੀ ਨਾ ਜਾਂ 1000 ਹੋਰ ਪਤਾ 35 ਚ।
40,000 ਦੀ ਬੱਕਰੀ ਲੈ ਕੇ ਲੈ ਜਾ ਤੂੰ ਆਇਆ ਫਿਰ ਦੇਣੀ ਬੱਕਰੀ।
ਰਹਿਣ ਦੇ।
ਲੈ ਹੁਣ ਦੇਖੀ ਲੈ ਵੇਚ ਲਾ ਬੱਕਰੀ ਦੀ ਯਾਰ।
ਮੈਂ ਇੱਕ ਤੈਨੂੰ ਤਾਂ ਮੁੱਲ ਨਹੀਂ ਕਰਿਆ ਬੱਕਰੀ ਦਾ, ਤੂੰ ਆਖੇ ਤੜਕੇ ਦਾ ਬੋਲੋ ਕਰਨੀ।
ਬੋਣੀ ਮੈਂ ਵੀ ਬੋਣੀ ਕਰਨੀ ਆ, ਹੁਣ ਮੈਂ ਕੀ ਕਰਨਾ ਇਹ ਗਾਹ ਨੂੰ ਕੱਢ ਜੂ ਮੈਂ।
ਨਹੀਂ ਕਰ ਲਓ ਸੋਹਣੀ, ਤੀਜੇ ਦੀ ਵੀ ਕਰਾਓ।
ਹਾਂ ਹਾਂ, ਲੈ।
ਨਹੀਂ ਇਹ ਮੰਨਣ ਨੂੰ ਫੇਰ ਹੀ ਹੈ। ਜਦੋਂ ਅਗਲਾ ਅੰਦਰ ਕਿਦੋਂ ਲੱਗ ਗਿਆ।
ਉਹ ਇੱਥੇ ਹੀ ਆ। ਓਏ ਆ ਜਾ।
ਪਿਆ ਯਾਰ
ਉਹ ਤੂੰ ਨਵੇਂ ਖਰਚਾ ਕਰ, ਕਹਾਂ ਤੁਰ ਜਾਂਦਾ ਹੈ?
ਓਏ ਆਈ ਉਹਨੂੰ ਆਤਾ।
ਮੈਂ ਬੱਬੋ ਘੱਟ ਲਾਦਾ ਪੈਸੇ।
ਕੋਨੀ ਤੋਂ ਲਾ ਦੇ ਖੜੇ ਨਹੀਂ।
ਉਹਨੂੰ ਪੂਰੇ ਇੱਧਰ ਹੋ ਮਾੜਾ, ਇੱਧਰ ਹੋ ਤੇ ਪਰੇ ਆਏ।
1 2 ਘੱਟ 4 1000 ਜੀ ਨਹੀਂ ਲੋੜੂੰਗਾ। ਫੜ ਹੋ ਗਈ 2 ਘੰਟੇ 40 ਹੋ ਗਈ ਯਾਰ।
ਨਹੀਂ
ਉਹ ਠਗਾਰ ਦੇ ਦੇ।
ਹਜੇ ਵੀ ਨਹੀਂ ਯਾਰ, ਹਜੇ ਵੀ ਨਹੀਂ ਯਾਰ, ਹਜੇ ਵੀ ਨਹੀਂ ਓਏ,
ਤੇ ਖਾਣਾ
ਰੱਖ ਲੈ ਯਾਰ।
ਉਹ ਹਜੇ ਵੀ ਨਹੀਂ, ਹਜੇ ਵੀ ਨਹੀਂ ਯਾਰ, ਜਾ ਪਰੇ, ਜਾ ਪਰੇ ਲਫਾ, ਹਜੇ ਵੀ ਨਹੀਂ ਯਾਰ, ਹਜੇ ਵੀ ਨਹੀਂ।
ਮਾਣੀ
ਉਹ ਹਾਂ ਹਾਂ ਹੁੰਦਾ, ਹਾਂ ਹੁੰਦਾ ਹੁੰਦਾ ਮੈਂ, ਹਜੇ ਵੀ ਨਹੀਂ ਓਏ,
ਮੇਰੀ ਤਾਂ ਸੁਣ ਲੈ, ਮੈਂ ਤਾਂ ਕਹਿੰਦਾ ਮੁੱਲ ਹੀ ਉਹਨਾਂ ਕਰਿਆ, ਮੁੱਲ ਹੀ ਉਹਨਾਂ ਕਰਿਆ।
ਕਿਹੜਾ ਮਿੱਠੂ
ਹਜੇ ਵੀ ਨਿੱਪਲ ਕੇ ਲੱਗ ਪਏ ਨੇ।
ਨਹੀਂ ਯਾਰ,
ਆ ਥੋੜਾ ਜਿਹਾ ਤੂੰ ਨਾ ਚੂੜਾ ਬਣਾ ਲਈ।
ਨਹੀਂ ਮੈਂ ਦੋ ਕਰਿਆ ਓਏ।
ਨਹੀਂ ਨਹੀਂ, ਬਿਲਕੁਲ ਹੈ।
ਘਰ ਦੇ ਦੇ ਯਾਰ।
ਨਹੀਂ, ਸੌ ਲੱਗ ਬਾਈ, ਮੈਂ ਤਾਂ ਮਾਰਦਾ ਗੱਲ
ਆ ਫੜ ਫੜ, ਉਹ ਖੜੀ ਆ ਖੜਤਾ ਯਾਰ, ਆ ਫੜ, ਆ ਫੜ। ਨਹੀਂ ਨਹੀਂ ਗਾਇਆ ਮੈਂ 1 40 ਹੋ ਗਈ ਯਾਰ।
ਇਹ ਪੂਰਾ 40।
ਨਾ ਨਾ 1 40 ਹੋ ਗਈ ਫੜ ਯਾਰ, 1 40 ਹੋ ਗਈ।
ਨਹੀਂ ਯਾਰ, ਨਹੀਂ ਯਾਰ, ਆਹੀ ਯਾਰ, ਹੁਣ ਵੀ ਮਰ ਜਾਣਾ ਯਾਰ। ਚੱਲ ਯਾਰ, ਫੜ ਇਹਨੂੰ ਓਏ, ਫੜ।
ਲੈ ਭਾਈ ਭਾਈ
ਵਾਹ, ਆ ਗਿਆ ਪੈਸੇ।
ਸਾਰੇ ਇੱਕ ਬੰਦ ਮੈਂ ਚੱਲ ਬੱਚੇ ਲਿਆ ਲਿਓ ਟੋਪੀ ਕਿੱਥੇ ਆ?
ਬੱਚੇ ਵੀ ਬੱਚੇ।
ਨੀਦੀਆਂ ਰੱਖ ਬੱਕਰੀ ਚ ਹੁਣ।
ਬੱਚੇ ਲਿਆ ਯਾਰ, ਚੱਕ ਯਾਰ
ਆਹੋ ਇਹਦੇ ਨਾਲ ਬੰਨ, ਉਰੇ ਬੰਨ, ਫਿਰ ਬੱਚੇ ਲਾ ਕੇ ਦੇਖ ਬੱਕਰੀ।
ਬੱਕਰੀ ਇੱਕ ਮਿੰਟ ਬੱਚੇ ਲਾ, ਬੱਚੇ ਛੱਡ ਬਾਈ
ਬੱਕਰੀ ਦਿਖਾ ਦਿਓ ਉਹਨੂੰ।
ਐਸੇ ਕਰੇਗਾ। ਹਾਂ
ਤੂੰ ਪਰੇ ਹੋ ਜਾ ਪਰਲੇ ਪਾਸੇ। ਉਧਰ ਉਧਰ ਹੈ
ਆ ਬੱਕਰੀ ਤਾਂ ਦਿਖਾ ਦੇ ਉਹਨੂੰ।
ਬੱਚੇ ਲਾ ਕੇ ਦੇ,
ਬੱਚੇ ਲਾ ਕੇ ਦੇ।
ਲਾ ਚੁੜਾ ਯਾਰ, ਚੁੰਗਣ
ਬੱਚੇ ਲਾ ਕੇ ਦੇਖ।
ਸਾਰੇ ਜਾਂਦੀਆਂ।
ਚੁੰਗਣ ਦੇ, ਚੁੰਗਣ ਦੇ, ਛੱਡ ਥੱਲੇ ਚੁੰਗਣ,
ਛੱਡ ਦੇ, ਛੱਡ ਦੇ, ਛੱਡ ਦੇ ਬੱਚੇ।
ਸਾਰਾ ਵੀ ਵਧੀਆ, ਬੱਕਰੀ ਵੀ ਨੀ ਮਾੜੀ ਹੈਗੀ।
ਚੁੰਗਣ ਦੇ, ਚੁੰਗਣ ਦੇ।
ਜਾਂ ਮਾਂ ਜਿਹੜਾ ਚਾਰ ਬੱਚੇ ਸੀ ਬਾਈ, ਆਪਾਂ ਹੁਣ ਤਾਂ ਆਪਣਾ ਸੌਦਾ ਚਾਰ ਬੱਚੇ ਦੇ।
ਮੈਂ ਠੀਕ ਆ, ਹੁਣ ਤੂੰ ਰੌਲਾ ਜਿਹਾ ਨਾ ਪਾ, ਸਾਨੂੰ ਹਰ ਪਤਾ ਲੱਗ ਗਿਆ ਕਿ ਇਹ ਪੰਜ ਨੇ ਜੇ ਚਾਰ ਦੋ ਨੇ ਹੁਣ ਤਾਂ।
ਹਾਂ ਹਾਂ,
ਅੱਧਾ ਕੱਚ ਕਰ ਦਿਆ ਉਹਨਾਂ ਕਿਉਂ ਚੁੰਗਦਾ ਕੀ
ਕੋਈ
ਮਾੜਾ ਮੋਟਾ ਹੋਰ ਤੜਕੇ ਦੇ ਉਂਗਰ ਜਾ ਕੇ ਲਿਆਂਦੇ ਆਪਾਂ, ਕਿਹੜਾ ਵਿਚਾਰ ਰੱਜਿਆ।
ਵੇਲਾ ਰੱਜਾ ਸੀ ਤੇ।
ਹਾਂ ਹਾਂ, ਮੈਂ ਰੱਜਿਆ ਜਾ ਕੇ ਲਿਆਂਦੇ।
ਉਹ ਬਸ ਬੱਕਰੀ ਐਂ ਰੱਖਿਆ, ਉਹ ਬੱਕਰੀ ਲੈਂਦੀ ਐ, ਛੱਡ ਦੇ
ਹਾਂ ਹਾਂ,
ਹਾਂ ਹਾਂ, ਮੈਂ ਉਹਦਾ ਚੱਕ ਲਾ ਬੱਕਰੀ ਮਗਰ
ਬਸ,
ਉਹ ਮਾਰੇ ਝੋਲਾ ਪਿਆ।
ਭੱਜੂ ਇਹ ਮਾਰਾ ਤੂੰ ਬੱਕਰੀ ਦਾ ਮਗਰ ਭੱਜ।
ਚਲੋ ਬਾਦੇ ਬਸ ਠੀਕ ਹੈ। ਸੁੱਕੇ ਹਨ ਕਰ ਦੇ ਬੱਕਰੀ।
ਮਗਰ ਚੱਕ ਕੇ ਲਿਆ ਮੈਂ ਡੱਕੇ ਬਾਵੇ ਮੇਰੇ
ਨਹੀਂ ਨਹੀਂ ਨਹੀਂ, ਉਹ ਕਰਦਾ, ਉਹ ਨਹੀਂ ਕਰਦਾ, ਉਹ ਨਹੀਂ ਕਰਦਾ, ਚੁੰਗਾ ਦਾ ਦੁੱਧ ਯਾਰ।
ਨਹੀਂ ਚੁੰਗਦਾ, ਬਹੁਤ ਵੱਧ ਚੁੰਗ ਲੈਂਦੇ ਨੇ।
ਰੱਜੇ
ਦੁੱਧ ਬਾਅਦ ਚੁੰਗ ਦੇ ਨਿੱਕੇ ਬੱਚੇ ਨੇ।
ਜਾ ਕੇ ਤੇਲ ਦੀ ਸ਼ੀਸ਼ੀ ਮਾਰੀ।
ਚੌਂਕ 'ਚ ਖੜਾ ਫਿਰ ਚੌਂਕ
ਕੋਈ ਡੱਕਾ ਨਹੀਂ ਯਾਰ, ਉਹ ਨਹੀਂ ਮੈਂ ਦੇ ਦੇ।
ਉਹ ਕਿਹਦੇ ਲਗਾ ਆਪਣਾ ਪੈ ਮੰਡਲਾ ਬੰਦਾ?
ਕਿੱਥੇ ਆਪਣਾ ਇੱਥੇ ਭਾਵੇਂ ਤੇਰੇ ਮਗਰ ਖੜਾ।
ਕੋਈ ਹੱਤੇ ਹੈਗੇ ਨੇ ਬੱਕਰੇ ਇੰਨੇ ਐਡੇ ਐਡੇ ਕੱਦ ਵਾਲੀਆਂ।
ਆ ਵੇ ਖੜਾ ਤੇਰੇ ਮਗਰ।
ਪਿੰਡ ਦਾ ਹੋਣਗੇ ਇੱਥੇ ਤੇ।
ਪਿੰਡ ਨੂੰ ਕੀ ਯਾਰ, ਪਿੰਡ ਕਹਿਣ ਵਾਲਾ।
ਓਏ ਇਹਦਾ ਫੇ ਪੱਕਾ ਬਾਈ ਕੱਲ ਵੇਚ।
ਬੰਦਾ ਉਹ ਇੱਕ ਪੌਣੇ ਅੱਠ ਬੱਕਰੇ ਪਾਉਣੇ ਆ, ਦੋ ਲੈ ਰਹੇ ਆ।
ਹਾਂ, ਬੱਚੇ ਹੀ ਚੱਕ ਲੈ, ਬੱਚੇ ਬੱਕਰੀ ਫੜਾ। ਚੱਕ ਲੈ ਬੱਚੇ।
ਮਿੱਠੂ ਆਹ ਲੈ ਸ਼ਰੀ ਪੱਟ ਕੇ ਚੱਲਦੀ ਨੀ।
ਇਹ ਨਹੀਂ ਚੱਲਦੀ ਯਾਰ, ਹੁਣ ਇਹ ਇਹ ਮਗਰ ਬਾਹਰ ਛੱਡ ਕੇ ਆਏ।
ਇੱਧਰ ਝਾਕੀ।
ਇਹ ਵੱਡੀ ਬੱਕਰੀ ਪਾ ਦੇ ਯਾਰ।
ਪੱਕਾ ਪੱਟ ਕਰ।
ਬਈ ਉਹ ਤਾਂ ਬਾਜੀ ਬਚ ਗਈ, ਭੈਣ ਚੁੱਪ ਯਾਰ।
ਹਾਂ।
ਚੱਲ ਇਹ ਕਰ ਲਾ ਦੇ ਤੇਰਾ।
ਜੇਕਰ ਡੱਬੀ ਜੀ ਫਿਰਦੀ ਸੀ ਸੂਣ ਵਾਲੀ।
ਉਹ ਚੱਲਦੀ ਨਹੀਂ ਬਾਈ।
ਅੱਛਾ।
ਚਲਾ ਦੇ।
ਜਿਹੜਾ ਗਾਹਕ ਫੱਟ ਕਰੇ ਨਾ, ਇਹ ਕਹਿੰਦਾ ਪੈਸਾ ਕੋਈ ਚੱਕਰ ਨਹੀਂ।
ਨਾ ਨਾ, ਠੀਕ ਆ ਜੀ। ਯਾਰ ਜੋ ਗਾਹਕ ਦੇ ਫਿੱਟ ਆ ਨਾ ਉਹ ਦਵਾਓ।
ਕਹਿੰਦਾ ਵੀ ਚਾਹੇ ਮੈਨੂੰ ਚਾਹੇ ਮੇਰਾ 1000 ਵੱਧ ਲੱਗ ਜੇ, ਚਾਹੇ ਮੇਰਾ 1000 ਵੱਧ ਲੱਗ ਜੇ।
ਆ ਗਿਆ, ਪੈਸੇ ਲਈ ਆਉਂਦਾ ਕਾਲਾ ਆ ਗਿਆ ਗੱਡੀ।
ਨਾ ਨਾ।
ਕਾਲੇ ਬੱਕਰੀ ਦਵਾਈ ਇੱਕ 40,000 ਦੀ।
ਤੂੰ ਰੱਖਣੇ ਆਪਦੇ ਕੋਲੇ, ਕਾਲੇ ਨੂੰ ਕਾਹਤੋਂ ਫੜਾਇਆ? ਗੱਡੀ 'ਚ ਭਜਾ ਗਿਆ ਸੀ ਤਾਂ
ਉਹਨੂੰ ਪੈਸੇ ਪੈਸੇ ਲਾ ਕੇ ਪਾ ਲਓ, ਖੀਜੇ ਚ ਪਾ ਲਓ ਪੈਸੇ।
ਉਹ ਓਏ ਆ ਜਾਣਗੇ ਪੈਸੇ, ਕਿਤੇ ਨਹੀਂ
ਤੁਹਾਡੇ ਕੋਲ
ਮੇਰੇ ਤੇ ਕੋਰੇ ਕੋਲੇ
ਜਾਂਦੇ, ਸਾਈ ਦੇਤੀ।
ਨਹੀਂ ਨਹੀਂ, ਐ ਨੀ।
ਹਾਂ
ਨਾ ਲੱਭੜਾ
ਹਾਂ ਹਾਂ ਹਾਂ, ਛੱਡ ਕੇ।
ਆ ਗੋਪੀ ਆ ਵੇਣੇ ਚਲਾ ਕੇ ਗੱਡੀ।
ਹਾਂ, ਠੀਕ ਹੈ, ਛੱਡ ਕੇ। ਠੀਕ।
ਉਹ ਕੋਈ ਨੀ ਆ ਜਾਂਦਾ। ਉਹ ਤਾਂ ਸ਼ਿੰਗਾਰਾ ਆ ਖੋਲਣੀ ਮਾੜੀ ਆ
ਭੇਡਾਂ ਨਹੀਂ ਤੇਰੇ।
ਭੇਡਾਂ ਵੀ ਹੁੰਦੇ।
ਕਰ।
ਭੇਡਾਂ ਵੀਰੇ ਕਾ
ਹਾਂ ਹਾਂ, ਭੇਡਾਂ
ਉਹ ਸ਼ਿੰਗਾਰ ਹੋਇਆ
ਕਾਲੇ
ਹਾਂ।
ਸ਼ਿੰਗਾਰਾ
ਕਾਗਾ ਤੇ ਡਾਂਗਰੇ ਬਹੁਤ ਵਧੀਆ।
ਖੋਲਣੀ ਬਾਹਰ ਕੱਢ ਕੇ ਨਾ ਕਿਰਾਂ ਨੂੰ ਝਾੜ ਦੇ ਖਾਦੇ ਨੂੰ।
ਆਹੋ, ਇਹ ਕਰ ਲੱਗ ਲੱਗ ਜਾਣੇ, ਫਰਕ ਹੈ।
ਇਹ ਆ ਜਦੋਂ ਤੂੰ ਚੋਣ ਹਟ ਜੂ, ਇਹਨੇ ਝਾੜ ਦੇ ਖੋਲਣੀ ਬਾਹਰ ਕੱਢ ਕੇ।
ਆਹੋ, ਕਿਉਂ? ਹਾਂ
ਕਿੱਥੇ ਆ? 148 ਦਾ ਹੋਇਆ ਨਾ।
ਹੁਣ ਨਵੀਂ ਰੱਖ ਲੈ ਇੱਕ।
ਉਹ ਕਿਹੜੇ ਚੈਨਲ ਦੇ ਪਾਉਣਾ, ਇੰਸਟਾ ਤੇ?
ਹਾਂ, ਗਿਣ ਖਾ ਲੈ।
ਐਵੇਂ ਬੜਾ।
ਆ ਵੇ Desi Studio.
ਉਹ ਕਰੂੰਗਾ ਫਿਰ ਇਹਦਾ ਰੰਗ ਜਿਹਾ ਲਾਉਣਾ ਲੱਗਿਆ ਥਾ।
ਆ ਗਣੇ ਕੋਨੇ ਆਏ ਕਿ ਤਾਂ ਪੈਸੇ ਦਾ ਫਾੜਾ।
ਆ ਆਉਂਦਾ ਬੰਦਾ ਖੜੂਗਾ, ਰੰਗ ਜਿਹਾ ਬੜਾ ਲੱਗਿਆ ਥਾ।
ਟਿਕਟ 40 ਕਰ ਦੇ।
ਇੱਧਰ ਮੂਹਰੇ ਆ ਗੱਲ ਨਹੀਂ ਸੰਗਾਂ ਹੋ ਜਾ।
ਸਬੂਤ ਰਹੂ।
ਹਾਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਿਹੜਾ ਦੇਖ ਲਾਂਗੇ।
ਆ ਫੜੀ 11,000 ਕਿੰਨੀ 11? ਹਾਂ, ਤੂੰ ਕਰਨਾ ਜੀ ਆ ਤਾਂ ਕਰ।
ਹੁਣ ਨਹੀਂ ਮੈਂ ਰੱਖਣਾ।
ਬੰਦਾ ਤੇਰਾ ਪੱਕਾ ਬੜਾ ਨਾ ਇਹ
ਬੰਦੇ
ਹਾਂ ਹਾਂ,
ਕਬੂਤਰ ਹੀ ਮੰਨ ਮੇਰਾ। ਜੇ ਲੱਖਾਂ ਲੱਖਾਂ ਜਿਵੇਂ ਜੀਰੀ ਤੁਸੀਂ ਵੇਚ ਕੇ ਆਉਂਦੇ ਹੋ, ਇਹਨੂੰ ਬਹਾ ਦੀ।
ਉੱਪਰ ਤੇ ਵੀ ਡਾਂਗ ਬੜੀ ਪਈ ਆ ਭੈਣ।
ਆਉਦੀ ਕਹੂਗਾ
ਠੀਕ ਆ ਵੀਰੇ, ਓਕੇ ਆ।
ਚਲ ਐਂ ਕਰੀ ਬਾਈ, ਇਹਦੀ ਹੁਣ ਇੱਕ ਵਾਰ ਜਿਹੇ ਦਾ 100 ਰੁਪਏ ਊਂ ਛੱਡ ਦੇ ਬਾਈ ਨੂੰ।
ਕੋਈ ਨੀ, ਕੋਈ ਨੀ, ਜਿਵੇਂ ਮਰਜ਼ੀ, ਜਿਵੇਂ ਖੁਸ਼ ਹੋਵੇ ਲਿਖਾਈ
ਚੇਰ ਲਿਖਾਈ ਕਰਾ ਦੀ। ਨਾ ਲਿਖਾਈ ਕਰਾ ਦੀ ਯਾਰ।
ਰੁਪਈਏ ਛੱਡ ਦੇ, ਲਿਖਾਈ ਕਰ ਦੋ।
ਉਹ ਲਿਖਾਈ ਕਰਾ ਦੂ ਉੱਥੇ ਹੀ ਆ, ਕੋਈ ਨਹੀਂ
ਨਾ ਲਿਖਾਈ ਕਰਾ ਦੀ।
ਤੁਸੀਂ ਮਰਜ਼ੀ ਦੇਖੋ ਯਾਰ,
ਰਹਿੰਦੇ ਯਾਰ, ਲਿਖਾਈ ਕਰਾ ਦੀ ਯਾਰ।
ਚਲ ਕੋਈ ਨੀ, ਆ ਜਾ
ਲਿਖਾਈ ਕਰੇ।
ਲਿਖਾਈ ਕਰਾ ਦੇ।
ਆ ਜਾ ਗਾਹਾਂ ਆਇਓ।
ਚੱਲ।